ਖਾਣੇ ਨੂੰ ਪਚਾਉਂਦੀ ਹੈ, ਕਹਿੰਦਾ ਉਦਾਂ ਜਦੋਂ ਬ੍ਰਹਮ ਅਗਨੀ ਪੈਦਾ ਹੁੰਦੀ ਹੈ। ਹੁਣ ਬ੍ਰਹਮ ਅਗਨੀ ਪੈਦਾ ਕਿੱਥੋਂ ਹੁੰਦੀ ਹੈ, ਆਪਾਂ ਉਹ ਵੀ ਦੇਖਦੇ ਹਾਂ। ਬ੍ਰਹਮ ਅਗਨੀ ਜਦੋਂ ਪੈਦਾ ਹੁੰਦੀ ਹੈ ਤੇ ਉਹ ਬ੍ਰਹਮ ਅਗਨੀ ਕੀ ਕਰਦੀ ਹੈ? ਤੇਰੇ ਅੰਦਰ ਮਾੜੇ ਵਿਚਾਰਾਂ ਨੂੰ ਸਾੜ ਦਿੰਦੀ ਹੈ, ਮਾੜੇ ਵਿਚਾਰਾਂ ਨੂੰ ਸਾੜ ਦਿੰਦੀ ਹੈ। ਹੁਣ ਬ੍ਰਹਮ ਅਗਨੀ ਪੈਦਾ ਕਿੱਥੋਂ ਹੁੰਦੀ ਹੈ? ਆਹਾ ਹਾ। ਭਗਤ ਕਬੀਰ ਸਾਹਿਬ 1161 ਅੰਗ ਦੇ ਉੱਤੇ ਪਤਾ ਕੀ ਕਹਿਣ ਲੱਗੇ ਭਗਤ ਕਬੀਰ ਜੀ? ਕਹਿੰਦੇ ਪ੍ਰੇਮ ਪਲੀਤਾ ਸੁਰਤ ਹਵਾਈ ਗੋਲਾ ਗਿਆਨ ਚਲਾਇਆ। ਪ੍ਰੇਮ ਪਲੀਤਾ, ਤੁਸੀਂ ਦੇਖਿਆ ਜਦੋਂ ਹਵਾਈਆਂ ਬਣਾਉਂਦੇ ਆ, ਉਹਨਾਂ 'ਚ ਇੱਕ ਨਿੱਕਾ ਜਿਹਾ ਧਾਗਾ ਜਿਹਾ ਲਮਕਣ ਨੂੰ ਪਲੀਤਾ ਕਹਿੰਦੇ ਆ। ਅੱਗ ਉਹ ਫੜਦਾ ਹੈ, ਜੋ ਪਲੀਤਾ ਟੁੱਟ ਜਾਵੇ ਤੇ ਹਵਾਈ ਚੱਲਦੀ ਨਹੀਂ। ਗੁਰੂ ਸਾਹਿਬ ਨੇ ਪ੍ਰੇਮ ਪਲੀਤਾ, ਕਬੀਰ ਜੀ ਕਹਿੰਦੇ ਆਪਣੇ ਅੰਦਰ ਗੁਰੂ ਦੇ ਚਰਨਾਂ ਨਾਲ ਜੁੜ ਕੇ ਜਦੋਂ ਤੂੰ ਉਸ ਪਰਮਾਤਮਾ ਦੀ ਜਾਣਕਾਰੀ ਲੈਣਾ ਤੇ ਅੰਦਰ ਪ੍ਰੇਮ ਪੈਦਾ ਹੁੰਦਾ। ਹੁਣ ਆਹ ਪ੍ਰੇਮ ਹੈ, ਉਹ ਪਲੀਤਾ ਆ, ਧਾਗੇ ਕਰਕੇ ਹਵਾਈ ਨੂੰ ਅੱਗ ਲੱਗਦੀ ਹੈ ਤੇ ਗੁਰੂ ਪਿਆਰਿਓ ਪ੍ਰੇਮ ਕਰਕੇ ਸੁਰਤ ਨੂੰ ਅੱਗ ਲੱਗਦੀ ਹੈ। ਜੇ ਅੰਦਰ ਪ੍ਰੇਮ ਨਾ ਹੋਵੇ, ਸੁਰਤ ਨੂੰ ਕਦੀ ਅੱਗ ਨਹੀਂ ਲੱਗਦੀ। ਕਹਿੰਦੇ ਪ੍ਰੇਮ ਪਲੀਤਾ ਸੁਰਤ ਹਵਾਈ, ਜਿਹੜੀ ਤੇਰੀ ਸੁਰਤੀ ਹੈ ਨਾ, ਹਵਾਈ ਕਿਉਂ ਲਿਖਿਆ? ਜਿਹੜੀ ਹਵਾਈ ਹੈ, ਦੇਖੋ ਬੰਬ ਦੀ ਵੀ ਗੱਲ ਕਰ ਸਕਦੇ ਸੀ, ਹਵਾਈ ਉੱਡਦੀ ਹੈ, ਉੱਪਰ ਨੂੰ ਜਾਂਦੀ ਹੈ। ਜਦੋਂ ਆਪਾਂ ਉਹਨੂੰ ਪਲੀਤੇ ਨੂੰ ਅੱਗ ਲਾਉਂਦੇ ਆ, ਜਿੱਦਾਂ ਹੀ ਹਵਾਈ ਤੱਕ ਅੱਗ ਪਹੁੰਚਦੀ ਆ, ਛੁਰ ਕਰਦੀ ਤਾਂ ਚੱਲ ਜਾਂਦੀ। ਕਬੀਰ ਸਾਹਿਬ ਕਹਿਣ ਲੱਗੇ ਕਿ ਜਿਹੜੀ ਸੁਰਤ ਨਾ ਸੁਰਤ, ਹਵਾਈ ਬਿਨਾਂ ਪਲੀਤੇ ਤੋਂ ਉੱਪਰ ਉੱਡ ਨਹੀਂ ਸਕਦੀ। ਕਹਿੰਦੇ ਜਿਹੜੀ ਸੁਰਤ ਹੈ ਬਿਨਾਂ ਪ੍ਰੇਮ ਤੋਂ ਉੱਪਰ ਚੜ੍ਹ ਨਹੀਂ ਸਕਦੀ। ਕਹਿੰਦੇ ਪ੍ਰੇਮ ਪਲੀਤਾ, ਕਹਿੰਦੇ ਸਭ ਤੋਂ ਪਹਿਲਾਂ ਪ੍ਰੇਮ ਦਾ ਪਲੀਤਾ ਲਾ ਇਹਨੂੰ, ਤੇ ਫਿਰ ਕੀ ਕਰ, ਜਿਹੜੀ ਤੇਰੀ ਸੁਰਤ ਨੂੰ ਹਵਾਈ ਬਣਾ ਤੇ ਗੋਲਾ ਗਿਆਨ ਚਲਾਇਆ। ਕਹਿੰਦੇ ਇਸ ਪ੍ਰੇਮ ਨੂੰ ਅੱਗ ਲਾਉਣੀ, ਪਲੀਤੇ ਨੂੰ ਅੱਗ ਲਾਉਣੀ ਜਿਹਦੇ ਨਾਲ ਹਵਾਈ ਉੱਪਰ ਉੱਡ ਜਾਵੇ, ਕਹਿੰਦੇ ਗੁਰੂ ਦੇ ਗਿਆਨ ਦਾ ਗੋਲਾ ਚਲਾ। ਹੈ ਨਾ, ਆਪਾਂ ਗੌਰ ਹੀ ਨਹੀਂ ਕੀਤੀ। ਗੁਰੂ ਦੇ ਗਿਆਨ ਦਾ ਗੋਲਾ ਚਲਾ, ਇਹਦਾ ਮਤਲਬ ਕਿ ਗੁਰੂ ਦਾ ਗਿਆਨ ਹਾਸਲ ਕਰ ਤੇ ਇਹ ਨਾ ਕਰ। ਹੁਣ ਦੇਖੋ ਗਿਆਨ ਤਾਂ ਹਾਸਲ ਹੋਇਆ ਹੀ ਨਹੀਂ, ਆਪਾਂ ਤਾਂ ਪੜ੍ਹ ਪੜ੍ਹ ਗੱਡੀ ਲੱਦੀਏ ਬੰਦੀ ਪੜ੍ਹਨਾ, ਆਪਾਂ ਤਾਂ ਕਰ ਲਿਆ ਪਾਠ। ਇਹ ਨਹੀਂ ਕਿ ਪਾਠ ਨਹੀਂ ਕਰਨਾ, ਮੈਂ ਤੈਨੂੰ ਬਾਣੀ ਸੁਣਾ ਰਿਹਾ, ਪਰ ਇਹ ਵੀ ਗੱਲ ਹੈ ਕਿ ਤੁਸੀਂ ਪਾਠ ਕੀਤਾ ਪਰ ਸਦਕੇ ਜਾਵਾਂ ਤੁਹਾਡਾ ਗੁਰੂ ਨਾਲ ਨਾਤਾ ਤੇ ਜੁੜਿਆ ਹੀ ਨਹੀਂ। ਕਿਉਂ ਨਹੀਂ ਜੁੜਿਆ? ਕਿ ਤੁਹਾਡੇ ਵਿਚਕਾਰ ਤੁਹਾਡੇ ਵਿਚਾਰਾਂ ਦੀ ਕੰਧ ਖੜੀ ਹੈ। ਉਹ ਤੁਹਾਡੇ ਵਿਚਾਰਾਂ ਦੀ ਜਿਹੜੀ ਕੰਧ ਖੜੀ ਹੈ, ਉਹਨੇ ਤੁਹਾਡਾ ਗੁਰੂ ਨਾਲ, ਪਰਮਾਤਮਾ ਨਾਲ ਨਾਤਾ ਜੁੜਨ ਨਹੀਂ ਦਿੱਤਾ। ਜੇ ਪਾਤਸ਼ਾਹ ਕਹਿਣ ਲੱਗੇ, ਕਹਿੰਦੇ ਪ੍ਰੇਮ ਪਲੀਤਾ ਸੁਰਤ ਹਵਾਈ ਗੋਲਾ ਗਿਆਨ ਚਲਾਇਆ।
ਕਹਿੰਦੇ ਵੀ ਜਿਵੇਂ ਉਹ ਗਿਆਨ ਦਾ ਗੋਲਾ ਚਲਾਇਆ, ਗੋਲਾ ਦਾ ਭਾਵ ਅੱਗ। ਕਹਿੰਦੇ ਜਿਵੇਂ ਅੱਗ ਲਾਈ, ਅੱਗ ਲੱਗਣ ਦੀ ਦੇਰ ਸੀਗੀ, ਪੂਰੀ ਹਵਾਈ ਹੈ ਉਹ ਧਰਤੀ ਨੂੰ ਛੱਡ ਗਈ। ਉਹ ਹਵਾਈ ਧਰਤੀ ਨੂੰ ਛੱਡ ਗਈ, ਉੱਪਰ ਉੱਡ ਗਈ। ਕਬੀਰ ਸਾਹਿਬ ਕਹਿੰਦੇ ਜਿਹੜੀ ਮੇਰੀ ਸੁਰਤ ਆ ਉਹ 9 ਦਰਵਾਜ਼ਿਆਂ ਨੂੰ ਛੱਡ ਗਈ। ਜਿੱਦਾਂ ਹੀ ਮੈਂ ਗਿਆਨ ਦੀ ਅੱਗ ਲਾਈ ਤੇ ਪ੍ਰੇਮ ਦੇ ਪਲੀਤੇ ਨੂੰ ਅੱਗ ਲਾਈ, ਜਿੱਦਾਂ ਹੀ ਉਹ ਪ੍ਰੇਮ ਦਾ ਪਲੀਤੇ ਦੀ ਬਲਦੀ ਅੱਗ ਉੱਥੇ ਹਵਾਈ ਤੱਕ ਪਹੁੰਚੀ, ਉਹਨੇ ਉਡਾਰੀ ਭਰ ਲਈ। ਜਿੱਦਾਂ ਹੀ ਮੇਰੇ ਪ੍ਰੇਮ ਦੀ ਅੱਗ ਸੁਰਤ ਤੱਕ ਪਹੁੰਚੀ, ਮੇਰੀ ਸੁਰਤ ਨੇ ਛਾਲ ਮਾਰੀ ਤੇ ਆ 9 ਦਰਵਾਜ਼ਿਆਂ ਰੂਪੀ ਧਰਤੀ ਨੂੰ ਛੱਡ ਕੇ ਦਸਵੇਂ ਦਵਾਰ ਵਾਲੇ ਪਾਸੇ ਚਲੀ ਗਈ। ਫਿਰ ਤੁਸੀਂ ਦੇਖਿਆ ਕਿ ਜਦੋਂ ਹਵਾਈ ਨੂੰ ਅੱਗ ਲਾਈਦੀ ਨਾ ਤੇ ਉਹਦੇ ਚੋਂ ਚੰਗਿਆੜੇ ਨਿਕਲਦੇ ਥੱਲੇ ਧਰਤੀ ਤੇ ਨਿਕਲਦੇ ਨਾ ਚੰਗਿਆੜੇ ਜੇ। ਕਈ ਵਾਰੀ ਨਾ ਬੱਚੇ ਅਣਗਹਿਲੀ ਕਰ ਜਾਂਦੇ ਆ, ਲਾਗੇ ਪਰਾਲੀ ਪਈ ਆ, ਪੇਪਰ ਪਏ ਆ, ਉਹਦੇ ਲਾਗੇ ਹਵਾਈ ਚਲਾਉਣ ਲੱਗੇ, ਕਾਕਾ ਇੱਥੇ ਨਾ ਚਲਾਓ, ਪਹਿਲਾਂ ਰੜੇ ਮੈਦਾਨ ਤੇ ਚਲਾ ਯਾਰ। ਉਹ ਪਾਪਾ ਕੀ ਫਰਕ ਪੈਣ ਡਿਆ, ਇਹਨੇ ਤਾਂ ਚੱਲ ਜਾਣਾ, ਤੁਸੀਂ ਐਵੇਂ ਡਰੀ ਜਾਂਦੇ ਹੋ। ਉਹ ਪੁੱਤਰ ਇਹਨੇ ਤਾਂ ਚਲੀ ਜਾਣਾ, ਇਹਨੇ ਚੰਗਾੜੇ ਛੱਡਣੇ ਆ ਤੇ ਥੱਲੇ ਪੇਪਰਾਂ ਨੂੰ ਅੱਗ ਲੱਗ ਜਾਣੀ ਆ। ਸੱਚ? ਕਬੀਰ ਸਾਹਿਬ ਦੇਖੋ ਕੀ ਕਹਿੰਦੇ ਆ, ਕਹਿੰਦੇ ਜਦੋਂ ਮੈਂ ਹਵਾਈ ਚਲਾਈ ਨਾ, ਸੁਰਤ ਨੂੰ ਅੱਗ ਲਾਈ ਨਾ ਪ੍ਰੇਮ ਦੀ, ਕਹਿੰਦੇ ਅੱਗ ਲਾਉਣ ਦੀ ਦੇਰ ਸੀ, ਪਲੀਤੇ ਨੂੰ ਅੱਗ ਲੱਗੀ ਤੇ ਕੀ ਹੋਇਆ? ਬ੍ਰਹਮ ਅਗਨ ਸਹਿਜੇ ਪ੍ਰਜਾਲੀ। ਇੱਥੋਂ ਅਗਨੀ ਪੈਦਾ ਹੋਈ ਦੇ ਬ੍ਰਹਮ ਅਗਨ। ਕਹਿੰਦੇ ਬ੍ਰਹਮ ਅਗਨ ਸਹਿਜੇ ਪ੍ਰਜਾਲੀ, ਕਹਿੰਦੇ ਉਸ ਸੁਰਤ ਨੂੰ ਅੱਗ ਲੱਗਣ ਦੀ ਦੇਰ ਸੀਗੀ, ਉਹਦੇ ਚਿੰਗਾੜੇ ਡਿੱਗੇ ਤੇ ਮੇਰੇ 9 ਦੇ 9 ਦਰਵਾਜ਼ਿਆਂ ਦੇ ਅੰਦਰ ਹੀ ਬ੍ਰਹਮ ਗਿਆਨ ਦੀ ਜੋਤ ਜਗਣ ਲੱਗ ਪਈ, ਅੱਗ ਬਲਣ ਲੱਗ ਪਈ। ਕਹਿੰਦੇ ਹੋਇਆ ਕਿ ਅੱਗ ਐਸੀ ਬਲੀ ਸਹਿਜ ਪ੍ਰਜਾਲੀ। ਪ੍ਰਜਾਲੀ ਕਹਿੰਦੇ ਚੰਗੀ ਤਰ੍ਹਾਂ, ਸਹਿਜ ਕਹਿੰਦੇ ਨੇ ਆਤਮਿਕ ਅਡੋਲਤਾ, ਸੁਭਾਵਕ ਹੀ। ਕਹਿੰਦੇ ਸੁਭਾਅ ਉੱਥੇ ਵੀ ਸੁਭਾਵਕ ਹੀ ਅੱਗ ਲੱਗੀ, ਉਹਨਾਂ ਦੇ ਲਾਈ ਤੇ ਸੀਗੀ ਉਹਨੂੰ ਹਵਾਈ ਨੂੰ, ਤੇ ਸੁਭਾਵਕ ਹੀ ਅੱਗ ਲੱਗ ਗਈ ਥੱਲੇ ਪਰਾਲੀ ਨੂੰ, ਸੁਭਾਵਕ ਹੀ ਅੰਦਰ ਅੱਗ ਬਲੀ। ਹੁਣ ਤੁਸੀਂ ਕਦੀ ਦੇਖਣਾ ਜੇ ਕਿਤੇ ਕਿਸੇ ਗੁਰਮੁਖ ਨੇ ਤਜਰਬਾ ਕੀਤਾ ਹੋਵੇ ਤੁਹਾਡੇ ਚੋਂ, ਠੰਡ ਹੋਵੇ ਜਿੰਨੀ ਮਰਜ਼ੀ, ਅੱਤ ਦੀ ਠੰਡ, ਵੀ ਬਿਨਾਂ ਕੱਪੜੇ ਤੋਂ ਬਿਨਾਂ ਰਜਾਈ ਤੋਂ ਬੈਠਾ ਨਹੀਂ ਜਾਣ ਡਿਆ, ਬਿਨਾਂ ਹੀਟਰ ਤੋਂ ਬੈਠਣ ਨਹੀਂ ਜਾਣ ਡਿਆ, ਬਾਰ ਬਾਰ ਗਿਆ ਹੀਟਰ ਜਲਾਓ ਯਾਰ, ਹੀਟਰ ਜਲਾਓ ਯਾਰ, ਅੱਜ ਠੰਡ ਬੜੀ ਆ, ਅੱਜ ਲੱਗਦਾ ਕਿਤੇ ਬਰਫ਼ ਪਈ ਹੈ, ਕਰੀ ਜਾਂਦਾ।
ਪਹਿਲਾਂ ਕਹਿ ਰਹੇ ਸੀ ਠੰਡ ਬੜੀ ਹੈ, ਅੱਗ ਜਲਾਓ, ਰਜਾਈ ਦੇ ਦਿਓ। ਚੌਂਕੜਾ ਮਾਰ ਕੇ ਬਹਿ ਗਿਆ ਤੇ ਨਾਮ ਸਿਮਰਨ ਕਰਨ ਲੱਗ ਪਿਆ। ਜਿਵੇਂ ਨਾਮ ਸਿਮਰਨ ਕਰਨ ਲੱਗਾ, ਨਾਮ ਸਿਮਰਨ ਕਰਨ ਦੀ ਦੇਰ ਸੀ, 15 ਕੁ ਮਿੰਟਾਂ ਬਾਅਦ ਰਜਾਈ ਲਾਹ ਦਿੱਤੀ। ਆ ਕਹਿੰਦਾ ਹੀਟਰ ਬਾਹਰ ਲੈ ਜਾਓ। ਕਹਿੰਦਾ ਕੀ ਗੱਲ ਹੋ ਗਿਆ? ਬਸ ਲੈ ਜਾਓ ਯਾਰ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਅੰਦਰ ਅਗਨੀ ਵਧ ਗਈ। ਜਦੋਂ ਅਗਨੀ ਵਧੀ, ਉਸ ਅਗਨੀ ਨੇ ਨਿੱਘ ਪੈਦਾ ਕੀਤਾ। ਨਾ ਰਜਾਈ ਦੀ ਲੋੜ ਆ, ਨਾ ਕਿਸੇ ਹੀਟਰ ਦੀ ਲੋੜ ਆ, ਉਹ ਅਗਨੀ ਨੇ ਨਿੱਘ ਪੈਦਾ ਕਰ ਦਿੱਤਾ ਹੈ। ਉਹ ਜਦੋਂ ਨਾਮ ਸਿਮਰਨ ਕਰਦੇ ਆ ਆਪਾਂ, ਸਾਡੀ ਸੁਰਤ ਦਸਮ ਦਵਾਰ ਨੂੰ ਚੜ੍ਹਦੀ ਹੈ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਅੰਦਰ ਨਿੱਘ ਪੈਦਾ ਹੁੰਦਾ ਹੈ, ਫਿਰ ਉਸ ਵੇਲੇ ਠੰਡ ਤੇ ਗਰਮੀ ਮਹਿਸੂਸ ਨਹੀਂ ਹੁੰਦੀ, ਉਸ ਤੋਂ ਪਹਿਲਾਂ ਹੀ ਹੁੰਦੀ ਹੈ। ਆਇਆ ਬ੍ਰਹਮ ਅਗਨ।